ਆਪਾਂ ਅੱਜ ਗੱਲ ਕਰਦੇ ਹਾਂ, ਕਰਨਲ ਪਰਿਵਾਰ ਨਾਲ ਜੁੜੀ ਹੋਈ ਵੱਡੀ ਖਬਰ ਦਾ ਰੁਖ ਕਰਦੇ ਹਾਂ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ 13-14 ਮਾਰਚ ਨੂੰ ਰਾਤੀ ਜਿਹੜਾ ਕਿ ਪੁਸ਼ਪਿੰਦਰ ਸਿੰਘ ਕਰਨਲ ਤੇ ਉਹਦਾ ਪੁੱਤਰ ਅੰਗਦ ਬਾਠ, ਜਿਹੜਾ ਕਿ ਰੌਣੀ ਸਿੰਘ ਤੇ ਪੁਸ਼ਪਿੰਦਰ ਸਿੰਘ ਅਤੇ ਦੋ ਹੋਰ 4 ਇਸਪੈਕਟਰ, 8 ਪੁਲਿਸ ਮੁਲਾਜ਼ਮਾਂ ਨੇ ਜਿਹੜਾ ਬੁਰੀ ਤਰ੍ਹਾਂ ਕੁੱਟ-ਕੁੱਟ ਕੇ ਉਹਨਾਂ ਦੀਆਂ ਬਾਹਾਂ ਤੋੜ ਦਿੱਤੀਆਂ, ਜਾਣੀ ਕਿ ਬਹੁਤ ਗੰਭੀਰ ਸੱਟਾਂ ਲਾਈਆਂ। ਕਰਨਲ ਨੇ ਜਦੋਂ ਆਪਣਾ ਕਾਰਡ ਵਿਖਾਇਆ ਕਿ ਭਾਈ ਮੈਂ ਫੌਜ ਦੇ ਵਿੱਚ ਕਰਨਲ ਆ, ਤੇ ਪਰ ਪੁਲਿਸ ਦੇ ਅੰਦਰ ਇੱਕ ਐਡਾ ਨਸ਼ਾ ਚੜ੍ਹਿਆ ਹੋਇਆ ਸੀ, ਫਤੂਰ ਚੜ੍ਹਿਆ ਹੋਇਆ ਸੀ, ਤਾਂ ਉਹਨਾਂ ਨੇ ਇੱਕ ਨਾ ਸੁਣੀ, ਇੱਥੋਂ ਤੱਕ ਕਿ ਧਮਕੀ ਦਿੱਤੀ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ ਤੇ ਤੂੰ ਜਿਉਂਦਾ ਰਿਹਾ ਤਾਂ ਕਾਰਡ ਤੇਰਾ ਫੇਰ ਮਿਲੂਗਾ, ਕਿਉਂਕਿ ਉਹਦਾ ਕਾਰਡ ਵੀ ਖੋਹ ਲਿਆ ਸੀ, ਉਹਦਾ ਪਰਸ ਵੀ ਖੋਹ ਲਿਆ ਸੀ। ਤੇ ਫਿਰ ਕਰਨਲ ਦੀ ਪਤਨੀ ਜਸਵਿੰਦਰ ਬਾਠ, ਪੁਸ਼ਪਿੰਦਰ ਕਰਨਲ ਦੀ ਵੀ ਪਤਨੀ ਆ, ਉਹਨੇ ਬੜਾ ਸਿਦਕ ਤੇ ਸਿਰੜ ਦੇ ਨਾਲ, ਹੌਸਲੇ ਦੇ ਨਾਲ ਇਹ ਜੰਗ ਲੜੀ ਆ ਤੇ ਲੜਦੀ ਆ ਰਹੀ ਆ। ਬੜੇ ਉਹਨਾਂ ਨੂੰ ਲਾਲਚ ਦਿੱਤੇ, ਬੜੀਆਂ ਉਹਦੀਆਂ ਮਿੰਨਤਾਂ ਕੀਤੀਆਂ ਕਿ ਸਾਡੇ ਨਾਲ ਰਾਜ਼ੀਨਾਮਾ ਕਰ ਲਓ, ਸਾਥੋਂ ਗਲਤੀ ਹੋ ਗਈ, ਸਾਥੋਂ ਮਾਫ ਕਰ ਦਿਓ ਸਾਨੂੰ। ਪਰ ਉਸ ਆਪਾਂ ਕਹਿ ਦਈਏ ਕਿ ਸਿਦਕ ਨੂੰ ਸਲਾਮ ਆ, ਜਿਨ੍ਹਾਂ ਨੇ ਕਿ ਕਿਤੇ ਵੀ ਸਮਝੌਤਾ ਨਹੀਂ ਕੀਤਾ। ਆਖਰ ਅੱਜ ਪੁਲਿਸ ਨੂੰ ਭਾਜੜਾਂ ਪਈਆਂ ਹੋਈਆਂ ਨੇ। ਹੁਣ ਇਕੱਲੇ ਇੱਕ ਰੌਣੀ ਸਿੰਘ ਦੀ ਇਹਨਾਂ ਨੇ ਇੱਕ ਬੇਲ ਲਗਾਈ ਸੀ ਪਹਿਲਾਂ, ਥੱਲੜੀ ਅਦਾਲਤ ਤੋਂ ਲਾਈ, ਫਿਰ ਹਾਈ ਕੋਰਟ ਤੱਕ ਗਈ, ਸਾਰਿਆਂ ਵੱਲੋਂ ਜਿਹੜੀ ਰਿਜੈਕਟ ਕੀਤੀ ਗਈ ਆ ਕੋਰਟਾਂ ਵੱਲੋਂ। ਤੇ ਦੂਸਰੇ ਇੰਸਪੈਕਟਰਾਂ ਨੂੰ ਇਹ ਸੀ ਕਿ ਜੇਕਰ ਰੌਣੀ ਸਿੰਘ ਨੂੰ ਬੇਲ ਮਿਲ ਜਾਂਦੀ ਆ ਤਾਂ ਸਾਡੀ ਬੇਲ ਹੈ ਜਿਹੜੀ ਉਹ ਜਲਦੀ ਹੋ ਜਾਊਗੀ, ਪਹਿਲਾਂ ਅਸੀਂ ਇੱਕ ਦੀ ਲਾ ਕੇ ਵੇਖੀਏ। ਤੇ ਫਿਰ ਜਾਅਲੀ ਸਬੂਤ ਬਣਾਏ, ਅੱਜ ਉਹ ਵੀ ਕਿਸੇ ਕੰਮ ਦੇ ਨਹੀਂ। ਬੇਸ਼ੱਕ ਅਦਾਲਤ ਵੱਲੋਂ ਫਟਕਾਰ ਲਗਾਈ ਜਾਂਦੀ ਆ ਤੇ ਉਹਨਾਂ ਦਾ ਵਕੀਲ ਕਹਿੰਦਾ ਜੀ ਇਹ ਜਿਹੜਾ ਇਹ ਤਾਂ ਇੱਕ ਡੰਡਾ ਗਾ, ਇਹ ਕੋਈ ਬਾਹਲਾ ਮਾਰੂ ਹਥਿਆਰ ਨਹੀਂ ਸੀ। ਡੰਡੇ ਦੇ ਨਾਲ ਕਿਸੇ ਦੀਆਂ ਪਸਲੀਆਂ ਭੰਨ ਦਿਓ, ਕਿਸੇ ਦੀਆਂ ਲੱਤਾਂ ਬਾਹਾਂ ਤੋੜ ਦਿਓ, ਜੇ ਸਿਰ 'ਚ ਵੱਜਦਾ ਡੰਡਾ ਤੇ ਭਾਈ ਤੁਸੀਂ ਤਾਂ ਪਾਰ ਬੁਲਾ ਦੇਣਾ ਸੀ। ਇਹ ਡੰਡਾ ਤੁਸੀਂ ਕਹਿੰਦੇ ਹੋ ਕਿ ਡੰਡਾ ਮਾਰੂ ਹਥਿਆਰ ਨਹੀਂ, ਇਹ ਡੰਡਿਆਂ ਦੇ ਨਾਲ ਕਿੰਨੇ ਕਤਲ ਹੋਏ ਆ। ਤੇ ਪਰ ਅੱਜ ਜਿਹੜੇ ਕਿ ਲੁਕਦੇ ਫਿਰਦੇ ਆ ਪੁਲਿਸ ਵਾਲੇ, ਹੁਣ 70 ਦਿਨਾਂ, ਅੱਜ 74 ਦਿਨ ਹੋ ਗਏ, 74 ਦਿਨ ਹੋ ਗਏ, ਅਜੇ ਸਾਰੇ ਦੇ ਸਾਰੇ ਲਾਪਤਾ ਨੇ। ਕਿੱਥੇ ਗਏ ਨੇ? 70 ਦਿਨ ਤੋਂ ਨਾ ਡਿਊਟੀ ਤੇ ਗਏ ਆ, ਨਾ ਅਦਾਲਤ ਜਾਂਦੇ ਆ, ਨਾ ਸਿੱਟ ਦੇ ਸਾਹਮਣੇ ਪੇਸ਼ ਹੁੰਦੇ ਆ।
ਕੀ ਹਾਈ ਕੋਰਟ ਤੋਂ ਵੱਡੇ ਨੇ? ਕੀ ਇਹਦੇ ਪਿੱਛੇ ਕਿਹੜੇ ਲੀਡਰਾਂ ਦਾ ਹੱਥ ਆ ਜਾਂ ਸਰਕਾਰ ਖੜ੍ਹੀ ਆ? ਇਹ ਵੱਡੇ ਸਵਾਲ ਨੇ। ਚਲੋ ਭੱਜਣਗੇ ਤਾਂ ਕਿੱਧਰ ਆ? ਕਹਿੰਦੇ ਹੁੰਦੇ ਆ, ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊਗੀ, ਇੱਕ ਕਹਾਵਤ ਆ ਵੀ ਕਹਿਣ ਦਾ ਭਾਵ ਕਿ ਬੱਕਰੇ ਦੀ ਮਾਂ ਵਿਚਾਰੀ ਜਿੰਨਾ ਮਰਜ਼ੀ ਖੈਰ ਮਨਾ ਲੇ, ਇੱਕ ਦਿਨ ਉਹਨਾਂ ਨੂੰ ਕਸਾਈਆਂ ਵੱਲੋਂ ਵੱਢਿਆ ਜਾਂਦਾ ਗਾ। ਇਸ ਕਰਕੇ ਕਿ ਹੁਣ ਜਿੰਨਾ ਮਰਜ਼ੀ ਇਹ ਜ਼ੋਰ ਲਾ ਲੈਣ, ਭੱਜ ਲੈਣ, ਕਿੰਨੀ ਮਰਜ਼ੀ ਇਹਨਾਂ ਦੀ ਸਰਕਾਰ ਪਿੱਠ ਥਾਪੜੇ ਜਾਂ ਹੋਰ ਲੀਡਰ ਥਾਪੜਨ, ਪਰ ਆਖਰ ਨੂੰ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਜਾਣਾ ਪਊਗਾ। ਤੇ ਦੂਸਰਾ ਨਾਲ ਜਿਹੜਾ ਮਾਮਲਾ ਜੁੜ ਗਿਆ ਜਸਪ੍ਰੀਤ ਸਿੰਘ ਦਾ, ਕਿਉਂਕਿ ਜੇਕਰ ਇਹ ਕਰਨਲ ਪੁਸ਼ਪਿੰਦਰ ਬਾਠ ਨੂੰ ਨਾ ਕੁੱਟਦੇ, ਉਸ ਦਿਨ ਉਹ ਅਣਹੋਣੀ ਨਾ ਵਰਤਦੀ। ਜੇਕਰ ਇਹ ਪੁਲਿਸ ਵਾਲੇ ਕਰਨਲ ਨੂੰ ਉਸ ਟਾਈਮ ਨਾ ਕੁੱਟਦੇ ਤਾਂ ਜਸਪ੍ਰੀਤ ਸਿੰਘ ਦਾ ਜਿਹੜਾ ਫੇਕ ਐਨਕਾਊਂਟਰ ਕੀਤਾ ਤੇ ਉਹ ਦਬ ਕੇ ਰਹਿ ਜਾਣਾ ਸੀ। ਅੱਜ ਉਸ ਦੇ ਪਰਿਵਾਰ ਨੇ, ਕਰਨਲ ਪਰਿਵਾਰ ਨੇ ਦੋ ਪਰਿਵਾਰਾਂ ਨੂੰ ਹੋਰ ਦਿਲਾਸਾ ਦਿੱਤਾ, ਨਾਲ ਲੈ ਕੇ ਚੱਲੇ ਆ ਕਿ ਭਾਈ ਤੁਸੀਂ ਆਵਾਜ਼ ਚੱਕੋ, ਤੁਹਾਡਾ ਪੁੱਤਰ ਇਹਨਾਂ ਨੇ ਕੋਹ ਕੋਹ ਕੇ ਮਾਰਿਆ, ਇਹਨਾਂ ਕੋਲੇ ਕੀ ਅਧਿਕਾਰ ਆ, ਕੀ ਹੱਕ ਆ ਕਿ ਤੁਹਾਡੇ ਪੁੱਤਰ ਨੇ ਜਦੋਂ ਹੱਥ ਖੜ੍ਹੇ ਕਰ ਦਿੱਤੇ ਤੇ ਉਹਨੂੰ ਫੜ ਕੇ ਜਿਹੜਾ ਕਿ 2 ਘੰਟੇ ਤੱਕ ਪੁੱਛਗਿੱਛ ਕਰਕੇ ਬਾਅਦ ਦੇ ਵਿੱਚ ਫਿਰ ਸੱਤ ਗੋਲੀਆਂ ਮਾਰੀਆਂ ਗਈਆਂ ਜ਼ਾਲਮਾਂ ਵੱਲੋਂ। ਫਿਰ ਤੁਹਾਨੂੰ ਪਤਾ ਗਾ ਕਿ ਨੇੜਿਓਂ ਤਿੰਨ ਗੋਲੀਆਂ ਜਮਾਂ ਨੇੜਿਓਂ, ਉਹਨਾਂ ਦੇ ਵਿੱਚ ਕਿਸੇ ਡੀਐਸਪੀ ਦਾ ਹੱਥ ਹੁੰਦਾ ਗਾ, ਕਿਸੇ ਲੀਡਰ ਦਾ ਹੱਥ ਹੁੰਦਾ ਗਾ। ਤੇ ਹੁਣ ਜਿਹੜੇ ਕਿ ਉਹ ਦੋ ਨੌਜਵਾਨ, ਜਿਹੜੇ ਇੱਕ ਮਾਮੇ ਦਾ ਲੜਕਾ ਜਸਪ੍ਰੀਤ ਸਿੰਘ ਦਾ, ਇੱਕ ਹੋਰ ਲੜਕਾ, ਅੱਜ ਉਹਨਾਂ ਦਾ ਚਲਾਨ ਪੇਸ਼ ਹੋਣਾ ਗਾ ਤੇ ਫਿਰ ਅਸਲ ਕਹਾਣੀ, ਅਸਲ ਵਜ੍ਹਾ ਉਹ ਦੱਸਣਗੇ ਜਦੋਂ ਪਰਿਵਾਰ ਉਸ ਨੂੰ ਮਿਲੂਗਾ, ਕਿਉਂਕਿ ਹਜੇ ਤਾਂ ਪੁਲਿਸ ਵੱਲੋਂ ਡਰਾਏ ਹੋਏ ਨੇ। ਫਿਰ ਜਦੋਂ ਸੀਬੀਆਈ ਦੀ ਇਨਕੁਆਇਰੀ ਹੁੰਦੀ ਆ ਤਾਂ ਫਿਰ ਤੁਸੀਂ ਇਹ ਵੇਖ ਲਓ ਕਿ ਪਤਾ ਨਹੀਂ ਕਿੰਨੇ ਕੁ ਪੁਲਿਸ ਅਫਸਰ ਰਗੜੇ ਜਾਣਗੇ, ਪਤਾ ਨਹੀਂ ਕਿਹੜੇ ਕਿਹੜੇ ਪਰਿਵਾਰ ਰਗੜੇ ਜਾਣਗੇ, ਕਿਉਂਕਿ ਇੱਕ ਨਜਾਇਜ਼ ਨੌਜਵਾਨ ਨੂੰ ਮਾਰਿਆ। ਜਿਸ ਤਰ੍ਹਾਂ ਅੱਜ ਬੀਤੀ ਰਾਤ ਆ, ਕੱਲ੍ਹ ਬਠਿੰਡੇ ਦੀ ਘਟਨਾ ਗੀ, ਨਰਿੰਦਰ ਸਿੰਘ ਨਾਂ ਦਾ ਮੁੰਡਾ ਜਿਹੜਾ ਕਿ ਬਠਿੰਡੇ ਦੇ ਸੀਆਈਏ ਸਟਾਫ ਦੇ ਬੁੱਚੜ ਵੱਲੋਂ ਕਰੰਟ ਲਾ ਲਾ ਕੇ ਮਾਰ ਦਿੱਤਾ। ਇਕਲੌਤਾ ਪੁੱਤਰ ਸੀ ਤਿੰਨ ਚਾਰ ਘਰਾਂ ਦਾ ਤੇ ਉਹਦਾ ਛੋਟਾ ਜਿਹਾ ਬੱਚਾ ਗਾ, ਪਰਿਵਾਰ ਸਾਰਾ ਜਿਹੜਾ ਖੇਰੂ ਖੇਰੂ ਕਰ ਦਿੱਤਾ, ਰੋਲ ਦਿੱਤਾ। ਉਹਦਾ ਗੁਨਾਹ ਕੀ ਸੀ? ਕੀ ਉਹਨੇ ਕੀਤਾ? ਕੀ ਪਾਪ ਕੀਤਾ ਸੀ? ਕੁਝ ਨਹੀਂ ਕੀਤਾ। ਕਹਿੰਦੇ ਜੀ ਨਸ਼ਾ ਫੜਨਾ, ਨਸ਼ਾ ਮਨਾਉਣਾ ਵੀ ਤੁਹਾਡੇ ਕੋਲੇ ਨਸ਼ਾ ਗਾ। ਮਈ ਜੂਨ ਦਾ ਮਹੀਨਾ ਗਾ, ਇੰਨੀ ਜ਼ਿਆਦਾ ਗਰਮੀ ਪੈਂਦੀ ਆ ਤੇ ਉੱਪਰੋਂ ਜਿਹੜਾ ਕਰੰਟ ਲਾ ਲਾ ਕੇ ਉਸ ਨੌਜਵਾਨ ਨੂੰ ਜਿਹੜਾ ਮਾਰ ਮੁਕਾਇਆ।
ਬੇਸ਼ੱਕ ਅੱਜ ਉਹ ਪਰਿਵਾਰ ਵੀ ਸੀਬੀਆਈ ਦੀ ਮੰਗ ਕਰੂਗਾ, ਕੋਰਟਾਂ ਦੇ ਵਿੱਚ ਜਾਊਗਾ, ਪਰ ਉਹ ਪੁੱਤਰ ਕਿੱਥੋਂ ਮਿਲੂਗਾ? ਉਹ ਮਾਂ ਨੂੰ ਪੁੱਤ ਕਦੋਂ ਮਿਲੂਗਾ? ਉਹ ਘਰਵਾਲੀ ਨੂੰ ਪਤੀ ਕਦੋਂ ਮਿਲੂਗਾ? ਉਸ ਬੱਚੇ ਨੂੰ ਪਿਤਾ ਕਦੋਂ ਮਿਲੂਗਾ? ਉਸ ਬੁੱਢੇ ਬਾਪ ਨੂੰ ਆਪਣਾ ਪੁੱਤਰ ਕਦੋਂ ਮਿਲੂਗਾ? ਭੈਣ ਨੂੰ ਉਹਦਾ ਵੀਰ ਕਦੋਂ ਮਿਲੂਗਾ? ਜਾਣੀ ਕਿ ਸਾਰਾ ਕੁਝ ਉਜਾੜ ਕੇ ਰੱਖ ਦਿੱਤਾ ਪਾਪੀਆਂ ਨੇ। ਇੰਨੀ ਇੱਕ ਇਹ ਕਹਿ ਲਈਏ ਕਿ ਪੁਲਿਸ ਸਟੇਟ ਬਣ ਚੁੱਕੀ ਆ, ਜਾਣੀ ਕਿ ਹੁਣ ਪੁਲਿਸ ਦਾ ਰਾਜ ਹੋ ਚੁੱਕਿਆ ਗਾ। ਲੋਕ ਰਾਸ਼ਟਰਪਤੀ ਰਾਜ ਲਾਗੂ ਭਾਲਦੇ ਸੀ ਕਿ ਰਾਸ਼ਟਰਪਤੀ ਰਾਜ ਲਾਗੂ ਹੋਵੇ, ਪਰ ਇੱਥੇ ਤਾਂ ਹੁਣ ਪੁਲਿਸ ਦਾ ਰਾਜ ਭਾਈ ਲਾਗੂ ਕਰ ਦਿੱਤਾ ਭਗਵੰਤ ਮਾਨ ਨੇ। ਉਹਨਾਂ ਦੀਆਂ ਡੋਰਾਂ ਖੁੱਲ੍ਹੀਆਂ ਛੱਡ ਦਿੱਤੀਆਂ। ਉਹਨਾਂ ਨੂੰ ਕਹਿ ਦਿੱਤਾ ਕਿ ਭਾਈ ਜੋ ਤੁਸੀਂ ਮਰਜ਼ੀ ਕਰੋ, ਜਿਸ ਦੇ ਮਰਜ਼ੀ ਨਾਲ ਧੱਕਾ ਕਰੋ, ਜਿਸ ਨੂੰ ਮਰਜ਼ੀ ਕੁੱਟੋ ਮਾਰੋ, ਤੁਹਾਨੂੰ ਕੋਈ ਬੁਲਾਊਗਾ ਨਹੀਂ। ਪਤਾ ਨਹੀਂ ਇੰਨਾ ਕੀ ਫਤੂਰ ਚੜ੍ਹਿਆ ਕਿ ਲੋਕਾਂ ਦੇ ਨੌਜਵਾਨ ਮਾਰ ਕੇ ਤੁਹਾਨੂੰ ਫੀਤੀਆਂ ਲਗਾ ਕੇ ਪਾਪੀਓ, ਕੀ ਤੁਸੀਂ ਇੱਥੇ ਖੱਟ ਕੇ ਲੈ ਜਾਓਗੇ, ਕੀ ਲੈ ਜਾਓਗੇ? ਜਿਹੜੀਆਂ ਲਾਹਨਤਾਂ ਪੈਂਦੀਆਂ ਨੇ, ਜਿਹੜੀਆਂ ਅੱਜ ਲਾਹਨਤਾਂ ਪੈ ਰਹੀਆਂ ਨੇ, ਅੱਜ ਬੱਚਾ ਬੱਚਾ ਪਾ ਰਿਹਾ ਗਾ, ਅੱਜ ਬੁੱਚੜ ਦੇ ਖਿਤਾਬ ਤੁਹਾਨੂੰ ਮਿਲਣ ਵਾਲੇ ਨੇ। ਤੇ ਸ਼ਰਮ ਕਰੋ ਕਿ ਮਾੜਾ ਮੋਟਾ ਆਪਣੇ ਬੱਚਿਆਂ ਵੱਲ ਵੀ ਦੇਖੋ। ਕਿਸੇ ਦੇ ਬੱਚੇ ਮਾਰਦੇ ਹੋ ਕਿ ਠੀਕ ਹੈ ਕਿ ਭਾਈ ਕਿਸੇ ਤੇ ਗਲਤੀ ਕੀਤੀ ਆ, ਉਹਦੇ ਉੱਤੇ ਕੇਸ ਬਣਾਓ, ਕੋਰਟ ਦੇ ਵਿੱਚ ਪੇਸ਼ ਕਰੋ ਉਹਨੂੰ, ਤੇ ਉਹਨੂੰ ਕੋਰਟ ਜੋ ਮਰਜ਼ੀ ਸਜ਼ਾ ਦੇਵੇ। ਤੁਹਾਡੇ ਕੋਲੇ ਕੀ ਅਧਿਕਾਰ ਆ? ਕਿਹਦੀਆਂ ਲੱਤਾਂ ਤੋੜ ਦਿੰਦੇ ਹੋ, ਬਾਹਾਂ ਤੋੜ ਦਿੰਦੇ ਹੋ, ਕਿਹਦੇ ਪੱਟ 'ਚ ਗੋਲੀ ਮਾਰਦੇ ਹੋ, ਕਿਸੇ ਦੇ ਲੱਤ 'ਚ ਮਾਰਦੇ ਹੋ, ਕਿਸੇ ਦੇ ਛਾਤੀ 'ਚ ਮਾਰਦੇ ਹੋ, ਕਿਸੇ ਨੂੰ ਕਰੰਟ ਲਾ ਕੇ ਮਾਰ ਦਿੰਦੇ ਹੋ। ਇਹ ਤੁਸੀਂ ਇੱਕ ਬੁੱਚੜਪਣੇ ਦੀ ਅਥਾਹ ਆਪਾਂ ਕਹਿ ਲਈਏ ਕਿ ਤੁਸੀਂ ਹੱਦਾਂ ਪਾਰ ਕਰ ਦਿੱਤੀਆਂ। ਤੇ ਅੱਜ ਸਾਡੇ ਲੋਕ ਪਤਾ ਨਹੀਂ ਕਿਉਂ ਸੁੱਤੇ ਪਏ ਆ। ਸਾਡੇ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਪਤਾ ਨਹੀਂ ਕਿਉਂ ਸੁੱਤੀਆਂ ਪਈਆਂ ਨੇ ਵੀ ਨਜਾਇਜ਼ ਮਾਰ ਰਹੇ ਨੇ ਬੰਦੇ ਯਾਰ, ਘੱਟੋ ਘੱਟ ਤੁਸੀਂ ਇਸ ਤਰ੍ਹਾਂ ਬੋਲ ਪਾਓ। ਮੈਂ ਤੁਹਾਨੂੰ ਪਹਿਲਾਂ ਵੀ ਉਦਾਹਰਨ ਦਿੱਤੀ ਸੀ, ਇੱਕੋ ਇੱਕ ਲੀਡਰ ਆ ਸੁਖਪਾਲ ਸਿੰਘ ਖਹਿਰਾ, ਤੇ ਉਹ ਭਾਈ ਹਰ ਮੁੱਦੇ ਉੱਤੇ ਬੋਲਦਾ ਗਾ। ਜੇ ਕਿਸੇ ਉੱਤੇ ਯੁਆਪਾ ਲੱਗ ਜੇ ਕਾਨੂੰਨ ਤੇ ਉਹਦੇ ਉੱਤੇ ਵੀ ਬੋਲਦਾ, ਐਨਐਸਏ ਤਹਿਤ ਵੀ ਬੋਲਦਾ ਗਾ। ਜਾਣੀ ਕਿ ਹਰ ਇੱਕ ਮੁੱਦੇ ਉੱਤੇ ਜਿਹੜਾ ਕਿ ਸੁਖਪਾਲ ਸਿੰਘ ਖਹਿਰਾ ਬੋਲਦਾ ਗਾ, ਬਾਕੀਆਂ ਦੇ ਮੂੰਹ ਉੱਤੇ ਤਾਂ ਤਾਲੇ ਲੱਗ ਚੁੱਕੇ ਨੇ ਇੱਕ ਦੋ ਨੂੰ ਹੋਰ ਛੱਡ ਕੇ। ਜਾਣੀ ਕਿ ਹੁਣ ਕਰਨਲ ਪਰਿਵਾਰ ਦਾ ਜਿਹੜਾ ਮਾਮਲਾ ਗਾ ਉਹ ਫਿਰ ਭਖਦਾ ਨਜ਼ਰ ਆਊਗਾ। ਜਲਦੀ ਪੁਲਿਸ ਵਾਲੇ ਸਲਾਖਾਂ ਦੇ ਪਿੱਛੇ ਹੋਣਗੇ, ਉਸ ਤੋਂ ਬਾਅਦ ਕੇਸ ਚੱਲੂਗਾ, ਸੀਬੀਆਈ ਇਨਕੁਆਇਰੀ ਕਰੂਗੀ ਜਸਪ੍ਰੀਤ ਸਿੰਘ ਦੀ, ਤਾਂ ਫਿਰ ਇਹਨਾਂ ਨੂੰ ਜਿਹੜੀਆਂ ਹੱਥਕੜੀਆਂ ਦੁਬਾਰੇ ਫੇਰ ਲੱਗਣਗੀਆਂ। ਜਾਣੀ ਕਿ ਹੁਣ ਮਾਰਨਾ ਬੱਚਾ ਕਿਸੇ ਦਾ ਸੌਖਾ ਗਾ ਤੇ ਤੁਹਾਨੂੰ ਇਹ ਸੀ ਕਿ ਸਾਡੀਆਂ ਫੀਤੀਆਂ ਲੱਗ ਜਾਣੀਆਂ, ਅਸੀਂ ਡੀਐਸਪੀ, ਕੋਈ ਐਸਪੀ, ਕੋਈ ਇੰਸਪੈਕਟਰ ਬਣ ਜੂਗਾ, ਕੋਈ ਕੁਛ ਬਣ ਜੂ, ਕੋਈ ਕੁਛ ਬਣ ਜੂਗਾ, ਉੱਪਰੋਂ ਨਾਮ ਮਿਲ ਜਾਊਗਾ ਤੇ ਅੱਗੇ ਤੋਂ ਫਿਰ ਉਸ ਤਰ੍ਹਾਂ ਹੀ ਕਰਨਾਗਾ। ਜੇਕਰ ਅੱਜ ਜਸਪ੍ਰੀਤ ਸਿੰਘ ਨੂੰ ਇਨਸਾਫ ਨਹੀਂ ਮਿਲਦਾ ਤਾਂ ਇਹ ਸਮਝ ਲਓ ਕਿ ਆਉਣ ਵਾਲੀਆਂ ਤੁਹਾਡੀਆਂ ਨਸਲਾਂ ਇਹਨਾਂ ਪੁਲਿਸ ਵਾਲਿਆਂ ਨੇ 90 92 ਦਹਾਕੇ ਜਿਸ ਤਰ੍ਹਾਂ ਪਹਿਲਾਂ ਕਈ ਕਈ ਸਾਲਾਂ ਜੰਜ ਨਹੀਂ ਚੜ੍ਹੀਆਂ ਸੀ ਤੇ ਉਸ ਤਰ੍ਹਾਂ ਖਤਮ ਕਰ ਦੇਣੇ ਆ। ਆਉਣ ਵਾਲਾ ਟਾਈਮ ਤੁਸੀਂ ਇਹ ਯਾਦ ਰੱਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।